ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅਕਾਲ ਮੂਵੀ ਦੇਖ ਕੇ ਆਏ ਹੋ। ਪਹਿਲਾਂ ਆਪਾਂ ਅਕਾਲ ਸ਼ਬਦ ਤੇ ਜਾਂਦੇ ਹਾਂ, ਕੀ ਮਤਲਬ ਹੈ ਇਸਦਾ?
ਅਕਾਲ ਦਾ ਮਤਲਬ ਹੈ ਜੋ ਜਨਮ ਤੇ ਮਰਨ ਦੇ ਗੇੜ ਤੋਂ ਦੂਰ ਹੈ, ਜੋ ਅਮਰ ਹੈ। ਕਾਲ ਦਾ ਮਤਲਬ ਹੁੰਦਾ ਹੈ ਮੌਤ, ਤੇ ਮੌਤ ਕਹਿੰਦੇ ਇਸ ਦੁਨੀਆ ਦਾ ਸੱਚ ਹੈ ਬਸ, ਬਟ ਉਸ ਸੱਚ ਤੋਂ ਵੀ ਉੱਪਰ ਅਕਾਲ ਹੈ, ਜਿਹਨੂੰ ਆਪਾਂ ਅਕਾਲ ਪੁਰਖ ਕਹਿੰਦੇ ਆ। ਸੋ ਆਪਾਂ ਚੜ੍ਹਦੀ ਕਲਾ 'ਚ ਰਹੀਏ। ਅਕਾਲ ਸਿੰਘ ਕਰਦੇ ਹੁੰਦੇ ਨਾ ਅਕਾਲ, ਜਦੋਂ ਕੋਈ ਪੁਰਾਣੇ ਸਮਿਆਂ 'ਚ ਚੜ੍ਹਦੀ ਕਲਾ ਦਾ ਕਿਵੇਂ ਪਤਾ ਚੱਲਦਾ ਸੀਗਾ ਕਿ ਇਹ ਸਿੰਘ ਚੜ੍ਹਦੀ ਕਲਾ ਵਾਲਾ, ਇਹ ਆਪਣਾ ਸਿੰਘ ਆ, ਇਹ ਗੁਰੂ ਦਾ ਸਿੱਖ ਆ। ਉਹ ਜਦੋਂ ਲੰਘਦੇ ਸੀ ਨਾ, ਜਦੋਂ ਸਿੰਘ ਨੂੰ ਦੇਖਿਆ ਅਕਾਲ, ਸਾਹਮਣੇ ਜੇ ਸਿੰਘ ਪਰਖ ਕਰਨੀ ਨਾ ਸੱਚਾ ਇਹ ਵੀ ਇਹ ਸਿੱਖ ਆ, ਇਹ ਸਿੰਘ ਆ, ਅਸਲੀ ਆ ਕਿ ਨਕਲੀ ਆ, ਉਹ ਅੱਗੋਂ ਗਾਂਹ ਜਵਾਬ ਦੇ ਵਿੱਚ ਕਹਿੰਦਾ ਸੀ ਗੁਰਬਰ ਅਕਾਲ ਅਕਾਲ। ਸੋ ਇਹ ਜਿਹੜਾ ਸ਼ਬਦ ਹੈ ਨਾ, ਇਹ ਇਕੱਲਾ ਸ਼ਬਦ ਨਹੀਂ ਹੈ, ਇਹ ਬਹੁਤ ਵੱਡੀ ਗੱਲ ਆ।
ਅੱਛਾ, ਕੌਰ ਹਾਂ ਪਰ ਕਮਜ਼ੋਰ ਨਹੀਂ, ਇਸ ਦੀ ਥੋੜੀ ਵਿਆਖਿਆ ਕਰ ਦਿਓ।
ਬਿਲਕੁਲ, ਕੌਰ ਆ, ਕਮਜ਼ੋਰ ਨਹੀਂ, ਕਿਉਂਕਿ ਆਪਾਂ ਕਮਜ਼ੋਰ ਹੋਈਏ ਵੀ ਕਿੱਦਾਂ? ਪਾਤਸ਼ਾਹ ਨੇ ਸਾਨੂੰ ਜਿਹੜਾ ਕੌਰ ਦਾ ਟਾਈਟਲ ਦਿੱਤਾ ਨਾ, ਐਂ ਹੀ ਨਹੀਂ ਦਿੱਤਾ, ਬਹੁਤ ਸੋਚ ਸਮਝ ਰੱਖਦੇ ਸੀਗੇ, ਸੂਝ-ਬੂਝ ਰੱਖਦੇ ਸੀਗੇ। ਕੌਰ ਇੱਕ ਪੰਛੀ ਦਾ ਨਾਮ ਹੈ ਜੋ ਬਹੁਤ ਹੀ ਨਿਡਰ ਹੁੰਦਾ, ਠੀਕ ਹੈ, ਤੇ ਇਸੇ ਕਰਕੇ ਸਾਨੂੰ ਸਿੱਖ ਬੀਬੀਆਂ ਨੂੰ, ਬੱਚੀਆਂ ਨੂੰ ਕੌਰ ਦਾ ਟਾਈਟਲ ਦਿੱਤਾ ਕਿ ਅਸੀਂ ਵੀ ਉਹ ਸੂਝ-ਬੂਝ ਰੱਖੀਏ ਕਿ ਆਪਾਂ ਜੀਵਨ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰ ਸਕੀਏ।
ਅੱਛਾ, ਤੁਸੀਂ ਅਕਾਲ ਮੂਵੀ ਦੇਖੀ, ਕਿੱਦਾਂ ਲੱਗੀ ਮੂਵੀ? ਸਭ ਤੋਂ ਵਧੀਆ ਕਰੈਕਟਰ ਜਾਂ ਕੀ ਲੱਗਦਾ, ਕੀ ਮੈਸੇਜ ਜਿਹੜਾ ਉਸ ਮੂਵੀ ਦੇ ਜ਼ਰੀਏ ਦਰਸ਼ਕਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਮੈਸੇਜ ਤਾਂ ਮੈਨੂੰ ਇਹੀ ਲੱਗਿਆ ਕਿ ਹਮੇਸ਼ਾ ਸੱਚ ਦੇ ਉੱਪਰ ਝੂਠ ਕਦੇ ਵੀ ਪਰਦਾ ਨਹੀਂ ਪਾ ਸਕਦਾ, ਹਮੇਸ਼ਾ ਜਿੱਤ ਸੱਚ ਦੀ ਹੁੰਦੀ ਹੈ। ਤੇ ਜੇ ਕਿਤੇ ਜਫਰਨਾਮੇ 'ਚ ਇਹ ਵੀ ਲਿਖਿਆ ਹੈ ਕਿ ਜੇ ਮੰਨ ਲਓ ਕਿ ਖਾਲਸੇ ਦੀ ਤਬਾਹੀ ਵੀ ਜੇ ਕਦੇ ਹੋਈ ਹੈ ਨਾ, ਉਹਦੇ ਪਿੱਛੇ ਵੀ ਬਹੁਤ ਵੱਡਾ ਰਾਜ ਸੀ, ਉਹਦੇ ਪਿੱਛੇ ਵੀ ਇੱਕ ਸ਼ੁਰੂਆਤ ਸੀ, ਖਾਲਸਾ ਰਾਜ ਦੀ ਸ਼ੁਰੂਆਤ ਸੀ ਜੋ ਨੀਂਹ ਰੱਖੀ ਗਈ, ਹੈ ਨਾ। ਸੋ ਇਹੀ ਹੈ ਕਿ ਇਸ ਮੂਵੀ ਦਾ ਆਪਾਂ ਨੂੰ ਇਹੀ ਮੈਸੇਜ ਮਿਲਦਾ ਆ ਕਿ ਆਪਾਂ ਆਪਣੇ ਆਪ ਨੂੰ, ਆਪਣੇ ਇਤਿਹਾਸ ਨੂੰ ਜਾਣੀਏ, ਸਾਡੇ ਯੋਧਿਆਂ ਨੂੰ ਜਾਣੀਏ ਤੇ ਵੱਧ ਤੋਂ ਵੱਧ ਆਪਣੇ ਆਪ ਆਪਣੀਆਂ ਜੜ੍ਹਾਂ ਦੇ ਨਾਲ ਜੁੜੀਏ।
ਅੱਛਾ, ਜੋ ਅੱਜ ਦੀਆਂ ਔਰਤਾਂ ਨੇ, ਕੁੜੀਆਂ ਨੇ, ਸੋਸ਼ਲ ਮੀਡੀਆ ਤੋਂ ਪਤਾ ਨਹੀਂ ਕਿੱਦਾਂ ਕਿੱਦਾਂ ਪੈਸਾ ਕਮਾ ਰਹੀਆਂ। ਪਿਛਲੇ ਦਿਨਾਂ 'ਚ ਵੀ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ ਬਹੁਤ ਸਾਰੇ ਕੰਮਾਂ ਕਰਕੇ, ਕੀ ਕਹੋਗੇ ਉਹਨਾਂ ਨੂੰ?
ਦੇਖੋ, ਇੱਥੇ ਆਪਾਂ ਕੁਛ ਨਹੀਂ ਕਹਿ ਸਕਦੇ। ਉਹਦਾ ਰੀਜ਼ਨ ਹੈ ਕਿ ਸਾਰੇ ਜਿਹੜੇ ਨਾ ਅਸੀਂ ਇੱਕ ਸੇਮ ਕਿਸ਼ਤੀ ਦੇ ਵਿੱਚ ਸਵਾਰ ਆ, ਠੀਕ ਹੈ, ਕੋਈ ਪਤਾ ਨਹੀਂ ਕਿਹਦੀ ਕਿਸ਼ਤੀ ਕਿਹੜੇ ਵੇਲੇ ਡੋਲ ਜਾਵੇ। ਸੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਵਾਂਗੇ, ਮਗਰ ਇਹ ਜ਼ਰੂਰ ਕਵਾਂਗੇ ਕਿ ਵੀ ਕਦੇ ਵੀ ਕਿਰਤ ਕਰੋ, ਗੁਰੂ ਮਹਾਰਾਜ ਦਾ ਸਿਧਾਂਤ ਹੈ, ਤੇ ਵੰਡ ਛਕੋ। ਕਿਰਤ ਜਿਹੜੀ ਹੈ ਉਹ ਕਹਿੰਦੇ ਕਿ ਹੱਕ ਤੇ ਸੱਚ ਦੀ ਹੋਣੀ ਚਾਹੀਦੀ ਹੈ। ਸੋ ਹੱਕ ਤੇ ਸੱਚ ਦੀ ਕਿਰਤ ਕਰੋ, ਗੁਰੂ ਪਾਤਸ਼ਾਹ ਦੇ ਸਿਧਾਂਤ ਤੇ ਚੱਲੋ, ਮਹਾਰਾਜ ਆਪਣੇ ਆਪ ਚੜ੍ਹਦੀ ਕਲਾ 'ਚ ਰੱਖਣਗੇ।
ਸਾਡੇ ਯੂਥ ਨੂੰ ਕੋਈ ਮੈਸੇਜ ਦਿਓ, ਕਿਉਂਕਿ ਅੱਜ ਦੇ ਬੱਚੇ ਵੀ ਫੋਨਾਂ 'ਚ ਵੜੇ ਆ, ਬਾਕੀ ਜਿਹੜਾ ਸਾਡਾ ਯੂਥ ਹੈ ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਨਸ਼ੇ ਨੇ ਹੀ ਖਾ ਲਿਆ। ਉਹਨਾਂ ਨੂੰ ਕੁਝ ਕਹੋ ਵੀ ਬੰਦੇ ਬਣ ਜਾਣ।
ਦੇਖੋ, ਪਹਿਲੀ ਗੱਲ ਤਾਂ ਆਪਾਂ ਕੋਈ ਨਹੀਂ ਹੁੰਦੇ ਬੰਦੇ ਬਣਾਉਣ ਵਾਲੇ। ਜਿੱਦਣ ਮਹਾਰਾਜ ਨੇ ਸੱਟ ਮਾਰੀ ਨਾ, ਆਪਣੇ ਆਪ ਹੀ ਬੰਦੇ ਬਣ ਜਾਣਗੇ, ਠੀਕ ਹੈ। ਮਗਰ ਇੱਕ ਮੈਸੇਜ ਮੈਂ ਜ਼ਰੂਰ ਦੇਣਾ ਚਾਹੂੰਗੀ, ਕਿ ਆਪਣੇ ਆਪ ਨੂੰ ਜਾਣੀਏ। ਅਸੀਂ ਭਟਕੇ ਤਾਂ ਹੋਏ ਆ ਕਿਉਂਕਿ ਸਾਨੂੰ ਸਾਡਾ ਇਤਿਹਾਸ ਹੀ ਨਹੀਂ ਪਤਾ। ਇਹ ਵੀ ਬਹੁਤ ਵੱਡੀ ਸਾਜ਼ਿਸ਼ ਹੈ ਕਿ ਸਾਡਾ ਇਤਿਹਾਸ ਸਾਡੇ ਤੱਕ ਪਹੁੰਚ ਨਹੀਂ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਗੰਦ ਪ੍ਰੋਵਾਈਡ ਕਰ ਦਿੱਤਾ ਗਿਆ, ਸਭ ਕੁਝ ਬਹੁਤ ਈਜ਼ੀ ਹੋ ਗਿਆ। ਬਟ ਜੋ ਚੰਗਾ ਕੰਟੈਂਟ ਹੈ ਉਹ ਕੋਈ ਪਹਿਲੀ ਗੱਲ ਤਾਂ ਦੇਖਦਾ ਨਹੀਂ, ਇਸੇ ਕਰਕੇ ਬਣਾਇਆ ਨਹੀਂ ਸੀ ਜਾਂਦਾ। ਮਗਰ ਇਹ ਬਹੁਤ ਸੋਹਣਾ ਇੱਕ ਉਪਰਾਲਾ ਵਾ ਕਿ ਚੰਗਾ ਕੰਟੈਂਟ ਉਹਦੀ ਇੱਕ ਜਗ੍ਹਾ ਬਣਾ ਰਿਹਾ, ਹਲੇ ਜਗ੍ਹਾ ਬਣਾਈ ਜਾ ਰਹੀ ਹੈ। ਹਲੇ ਵੀ ਬਹੁਤ ਜਣੇ ਆ ਜਿਹੜੇ ਇਸ ਚੀਜ਼ ਦੇ ਵਿਰੋਧ ਕਰਦੇ ਹੋਣਗੇ ਇਹ ਪ੍ਰੋਜੈਕਟਸ the, but ਮੈਨੂੰ ਲੱਗਦਾ ਕਿ ਹੌਲੀ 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 ਸਮਝ ਲੱਗ ਜਾਏਗੀ ਕਿ ਕਿੰਨੀ ਕੁ ਜ਼ਰੂਰਤ ਹੈ ਇਹਨਾਂ ਦੀ।
ਜੀ, ਤੁਹਾਡਾ ਪੇਸ਼ੈਂਸ ਲੈਵਲ ਔਰ ਤੁਹਾਡੀਆਂ ਗੱਲਾਂ ਸੁਣ ਕੇ ਐਦਾਂ ਲੱਗ ਰਿਹਾ ਵੀ ਜਿੱਦਾਂ ਤੁਸੀਂ ਰੱਬ ਦੇ ਬਹੁਤ ਨੇੜੇ ਹੋ ਚੁੱਕੇ ਹੋ। ਬਟ ਜਿਹੜੇ ਲੋਕ ਰੱਬ ਨਾਲ ਜੁੜਨਾ ਚਾਹੁੰਦੇ ਆ, ਨਹੀਂ ਜੁੜ ਪਾ ਰਹੇ, ਕਹਿੰਦੇ ਨੇ ਕਿ ਸਾਈਡ ਤੇ ਕਲਯੁੱਗ ਬੈਠਾ, ਨਹੀਂ ਜਾਣ ਦੇ ਰਿਹਾ। ਕਿਵੇਂ ਬਚਿਆ ਜਾਵੇ ਕਲਯੁੱਗ ਤੋਂ, ਕਿੱਦਾਂ ਪਰਮਾਤਮਾ ਦੇ ਨੇੜੇ ਜਾਈਏ?
ਕਲਯੁੱਗ ਦਾ ਜਿਹੜਾ ਪਹਿਰਾ ਨਾ ਬਹੁਤ ਖਤਰਨਾਕ ਆ। ਉਹ ਕਿਸੇ ਵੀ ਵੇਲੇ ਸਾਡੇ ਨਾਲ ਤੁਰਦੇ ਫਿਰਦੇ ਕਲਯੁੱਗ ਵਿੱਚ, ਅਸੀਂ ਖੁਦ ਇੱਕ ਕਲਯੁੱਗ ਆ, ਠੀਕ ਹੈ, ਤੇ ਅਟਰੈਕਟ ਹੁੰਦੇ ਆ ਆਪਾਂ ਮਾੜੀਆਂ ਚੀਜ਼ਾਂ ਤੋਂ, ਸਾਡੇ ਵਰਗੇ ਵੀ ਅਟਰੈਕਟ ਹੁੰਦੇ ਆ, ਮਗਰ ਆਪਾਂ ਅਰਦਾਸ ਤੋਂ ਬਚਾ ਸਕਦੇ ਆ ਖੁਦ। ਅਰਦਾਸ ਕਰੀਏ ਮਹਾਰਾਜ ਅੱਗੇ, ਜਿਹੜੇ ਜੁੜੇ ਹੋਏ ਨੇ ਉਹ ਵੀ ਅਰਦਾਸ ਕਰਦੇ ਰਹਿਣ ਤੇ ਜਿਹੜੇ ਜੁੜਨਾ ਚਾਹੁੰਦੇ ਨੇ ਉਹ ਵੀ ਅਰਦਾਸ ਕਰਨ, ਕਿਉਂਕਿ ਇੱਕ ਸਮਾਂ ਸੀ ਜਦੋਂ ਮੈਂ ਦਸਤਾਰ ਨਹੀਂ ਸੀ ਸਜਾਈ, ਮੈਂ ਵੀ ਅਰਦਾਸ ਕਰਦੀ ਸੀ ਕਿ ਪਾਤਸ਼ਾਹ ਮੈਂ ਵੀ ਦਮਾਲਾ ਚੜਾਉਣਾ ਚਾਹੁੰਦੀ ਆ, ਮੈਂ ਵੀ ਇੱਕ ਉਸ ਸਰੂਪ ਵਿੱਚ ਰਹਿਣਾ ਚਾਹੁੰਦੀ ਹਾਂ, ਮਗਰ ਮੈਂ ਇਸ ਜੰਜਾਲ ਦੇ ਵਿੱਚ ਫਸੀ ਹੋਈ ਹਾਂ। ਉਹ ਮੈਨੂੰ ਨਹੀਂ ਪਤਾ ਤੁਸੀਂ ਮੈਨੂੰ ਕਿਵੇਂ ਕੱਢੋਗੇ, ਮਗਰ ਤੁਸੀਂ ਕੱਢੋਗੇ। ਤੇ ਉਹ ਸਮਾਂ ਆਇਆ, ਸੋ ਅਰਦਾਸ ਕਰਦੇ ਰਹੋ।
ਅਰਦਾਸ ਸਭ ਤੋਂ ਵੱਡੀ ਤਾਕਤ ਹੈ ਗੁਰੂ ਵਾਲੇ ਬਣਨ ਦੇ ਲਈ।
ਬਿਲਕੁਲ ਜੀ ਬਿਲਕੁਲ। ਅਰਦਾਸ ਦੀ ਜਿਹੜੀ ਇੰਪੋਰਟੈਂਸ ਹੈ ਉਹ ਆਪਾਂ ਨੂੰ ਇਤਿਹਾਸ ਵਿੱਚ ਵੀ ਮਿਲਦੀ ਹੈ। ਜਦੋਂ ਵੀ ਕੋਈ ਜੰਗ ਤੇ ਵੀ ਗਏ ਆ ਉਦੋਂ ਵੀ ਅਰਦਾਸ ਹੋਈ ਹੈ, ਜਦੋਂ ਆਪਣੇ ਘਰੇ ਕੋਈ ਸ਼ਗਨ ਵਿਹਾਰ ਹੋਇਆ ਉਦੋਂ ਵੀ ਅਰਦਾਸ ਹੋਈ ਹੈ। ਈਵਨ ਦੋ ਪੁਰਾਤਨ ਜਿਹੜੀਆਂ ਸਾਡੀਆਂ ਤੇ ਤੌਰ ਤਰੀਕੇ ਸੀਗੇ, ਜਦੋਂ ਅਸੀਂ ਘਰ ਤੋਂ ਬਾਹਰ ਵੀ ਨਿਕਲਣਾ ਹੁੰਦਾ ਸੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ, ਅਸੀਂ ਘਰੋਂ ਬਾਹਰ ਨਿਕਲਣ ਲੱਗਿਆਂ ਵੀ ਅਰਦਾਸ ਕਰਕੇ ਨਿਕਲਦੇ ਸੀਗੇ, ਸ਼ਹੀਦੋ ਸਿੰਘੋ ਅੰਗ ਸੰਗ ਸਹਾਇ ਹੋਣਾ, ਅਸੀਂ ਇਸ ਕਾਰਜ ਦੇ ਲਈ ਚੱਲੇ ਹਾਂ।
ਅੱਛਾ, ਤੁਸੀਂ ਗੁਰੂ ਵਾਲੇ ਕਦੋਂ ਬਣੇ ਹੋ, ਕਿੰਨਾ ਟਾਈਮ ਹੋ ਗਿਆ?
ਦੇਖੋ, ਉੱਦਾਂ ਮੈਂ ਕਹਾਂ ਤਾਂ ਮੈਨੂੰ ਬਚਪਨ ਤੋਂ ਹੀ ਮਾਹੌਲ ਇਹੋ ਜਿਹਾ ਮਿਲਿਆ ਪਰਿਵਾਰ ਦੇ ਵਿੱਚੋਂ, ਮੇਰੇ ਪਿਤਾ ਜੀ ਵੀ ਨਿਹੰਗ ਸਿੰਘ ਸੀਗੇ, ਪਰ ਜੋ ਅਸਲ ਇਸ ਸਰੂਪ ਦੇ ਵਿੱਚ ਮੈਂ 12ਵੀਂ ਕਲਾਸ ਤੋਂ ਬਾਅਦ ਆਈ, ਮਤਲਬ ਕੁਝ 7-8 ਸਾਲ ਪਹਿਲਾਂ, ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ, ਬਹੁਤ ਨਿਮਾਣੇ ਜਿਹੇ ਸਿੱਖ ਆ ਆਪਾਂ, ਸੋ ਮਹਾਰਾਜ ਬਖਸ਼ਿਸ਼ ਕਰ ਰਹੇ ਹੈ ਜੀ।
ਅੱਛਾ, ਉੱਦਾਂ ਵਾਲਾ ਜੀਵਨ ਤੇ ਇੱਕ ਆਹ ਵਾਲਾ ਜੀਵਨ ਹੈ, ਥੋੜਾ ਜਿਹਾ ਡਿਫਰੈਂਸ ਦੱਸੋ ਇਹਨਾਂ 'ਚ।
ਬਿਲਕੁਲ, ਕੌਨਫੀਡੈਂਸ ਬਹੁਤ ਵਧਿਆ। ਇੱਕ ਸਮਾਂ ਸੀ ਜਦੋਂ ਉਹ ਸਮਾਂ ਸੀ ਕਿ ਮੈਂ ਆਪਣੀ ਗੱਲ ਆਪਣੇ ਟੀਚਰ ਨਾਲ ਵੀ ਨਹੀਂ ਸੀ ਕਰ ਸਕਦੀ, ਮੇਰੇ ਨਾਲ ਬੈਠੀ ਕੋਈ ਕੁੜੀ ਨਾਲ ਵੀ ਨਹੀਂ ਸੀ ਕਰ ਸਕਦੀ।
ਅੱਜ ਮੀਡੀਆ ਮੂਹਰੇ ਕਰ ਰਹੇ ਹੋ, ਦਰਸ਼ਕ ਸੁਣ ਰਹੇ ਨੇ।
ਅੱਜ ਮੀਡੀਆ ਮੂਹਰੇ ਕਰ ਰਹੀ ਹਾਂ, ਦਰਸ਼ਕ ਸੁਣ ਰਹੇ ਨੇ। ਸੋ ਇਹ ਤਾਕਤ ਹੈ ਗੁਰੂ ਦੇ ਸਿੱਖਾਂ ਦੀ, ਜਦੋਂ ਮਹਾਰਾਜ ਸਾਨੂੰ ਇਹ ਸਰੂਪ ਬਖਸ਼ਦੇ ਨੇ, ਨਾਲ ਤਾਕਤ, ਜਜ਼ਬਾ, ਹੌਸਲਾ ਨਾਲ ਬਖਸ਼ਦੇ ਨੇ। ਸੋ ਇਹ ਮਹਾਰਾਜ ਦੀ ਕਿਰਪਾ ਹੈ, ਸਾਡੇ ਪੱਲੇ ਕੱਖ ਨਹੀਂ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।